ਸਤਿ ਸ਼੍ਰੀ ਅਕਾਲ ਦੋਸਤੋ, ਇਸ ਚੈਨਲ ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਮਾਰਕੀਟ ਕਮੇਟੀ ਬਠਿੰਡਾ ਦੇ ਦਫ਼ਤਰ ਵਿਖੇ ਅਸੀਂ ਖੜੇ ਹਾਂ ਸਾਰੇ, ਔਰ ਤਿੰਨ ਜ਼ਿਲ੍ਹਿਆਂ ਦੀਆਂ ਮਾਰਕੀਟ ਕਮੇਟੀਆਂ ਦੇ ਮੁਲਾਜ਼ਮ, ਫਰੀਦਕੋਟ, ਮੁਕਤਸਰ ਸਾਹਿਬ ਔਰ ਬਠਿੰਡਾ ਜ਼ਿਲ੍ਹੇ ਦੇ ਸਾਰੇ ਹੀ ਅਫੀਸਰ ਸਾਹਿਬਾਨ ਤੁਸੀਂ ਖੜੇ ਦੇਖ ਰਹੇ ਹੋ, ਔਰ ਸਾਰੇ ਹੀ ਮੁਲਾਜ਼ਮ ਸਾਥੀ ਸਾਡੇ, ਤੁਸੀਂ ਜਿਸ ਤਰ੍ਹਾਂ ਸਾਰੇ ਹੀ ਸਾਥੀ ਵੱਖ-ਵੱਖ ਮਾਰਕੀਟ ਕਮੇਟੀਆਂ ਤੋਂ ਇੱਥੇ ਪਹੁੰਚੇ ਆ, ਇਹਨਾਂ ਨੇ ਆਪਣੀ ਤਨਖਾਹ ਦੇ ਵਿੱਚੋਂ ਯੋਗਦਾਨ ਪਾਇਆ ਕਿਸਾਨੀ ਸੰਘਰਸ਼ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਕੰਬਲ, ਸਾਬਣਾਂ, ਗੀਜ਼ਰ, ਤਰਪਾਲਾਂ, ਹੋਰ ਜਰਾਬਾਂ, ਬਹੁਤ ਤਰ੍ਹਾਂ, ਦੋ ਤਿੰਨ ਤਰ੍ਹਾਂ ਦੇ ਕੰਬਲ, ਇਹ ਸਾਰੇ ਮੁਲਾਜ਼ਮ ਸਾਥੀ ਉਸ ਇੱਕ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਉਣ ਜਾ ਰਹੇ ਆ। ਤਕਰੀਬਨ ਦੋ ਲੱਖ ਰੁਪਇਆ ਇਹਨਾਂ ਸਾਰੀਆਂ ਕਮੇਟੀਆਂ ਦਾ, ਦੋਨਾਂ ਤਿੰਨੇ ਜ਼ਿਲ੍ਹਿਆਂ ਦਾ ਦੋ ਲੱਖ ਰੁਪਇਆ ਇਹਨਾਂ ਸਾਰੇ ਮੁਲਾਜ਼ਮਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਸ ਯੋਗਦਾਨ ਦੇ ਵਿੱਚ ਭਰਪੂਰ ਯੋਗਦਾਨ ਪਾ ਰਿਹਾ। ਔਰ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਇਸ ਜਿੱਥੇ ਜਿੱਥੇ ਵੀ ਬੈਠੇ ਹੋ, ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਸਹਿਯੋਗ ਦੇ ਇਸ ਦੇ ਵਿੱਚ ਸਹਿਯੋਗ ਦਿਓਗੇ। ਔਰ ਬੇਨਤੀ ਕਰਦਾ ਕਿ ਸਾਡੇ
ਸੁੱਖਾ ਜੀ, ਇੱਕ ਅ, ਸਾਨੂੰ ਗੱਲਬਾਤ ਵੀ ਕਰਵਾ ਦਿਓ ਹਨਾ ਕੀ ਕਿਹੜੀਆਂ ਕਿਹੜੀਆਂ।
ਤੋਂ ਮੈਂ ਗੱਲਬਾਤ ਪਹਿਲਾਂ ਤੁਸੀਂ ਜਿਸ ਤਰ੍ਹਾਂ ਸਾਡੇ
ਡੀਜੀਐਮ।
ਡੀਜੀਐਮ ਸਾਹਿਬ ਫਿਰੋਜ਼ਪੁਰ ਸਰਕਲ ਸਾਡੇ ਨਾਲ ਖੜੇ ਆ, ਇਹਨਾਂ ਤੋਂ ਪੁੱਛਣਾ ਚਾਹਾਂਗੇ ਕਿ ਸਰ, ਤੁਸੀਂ ਇਸ ਸੰਘਰਸ਼ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਸੰਘਰਸ਼ ਜਿਹੜਾ ਹੈਗਾ ਕਿਸਾਨਾਂ ਦੇ, ਜਿਹੜੇ ਆ ਤਿੰਨ ਖੇਤੀ ਕਾਨੂੰਨ ਲਿਆਂਦੇ ਆ ਮੋਦੀ ਸਾਹਿਬ ਨੇ, ਇਹਨਾਂ ਦੇ ਵਿਰੁੱਧ ਕਿਸਾਨ ਸਮੂਹ ਪੰਜਾਬ ਦੇ ਕਿਸਾਨ, ਹਰਿਆਣਾ, ਆਲ ਇੰਡੀਆ ਦੇ ਕਿਸਾਨਾਂ ਵੱਲੋਂ ਇੱਕ ਸੰਘਰਸ਼ ਵਿੱਢਿਆ ਹੋਇਆ। ਸੋ ਅਸੀਂ ਆਪਣੇ ਤਿੰਨ ਜ਼ਿਲ੍ਹਿਆਂ ਦੇ ਵਿੱਚੋਂ ਮੁਲਾਜ਼ਮਾਂ ਨੇ, ਸਾਰੇ ਕਰਮਚਾਰੀਆਂ ਨੇ, ਤਾਂ ਕਿ ਉੱਥੇ ਸੰਘਰਸ਼ ਦੇ ਵਿੱਚ ਜੋ ਦਿੱਕਤਾਂ ਉਹਨਾਂ ਨੂੰ ਪੇਸ਼ ਆ ਰਹੀਆਂ, ਠੰਡ ਦਾ ਮੌਸਮ ਕਰਕੇ ਕੰਬਲ, ਗੀਜ਼ਰ, ਪਾਣੀ, ਜਰਾਬਾਂ, ਤਰਪਾਲਾਂ, ਉਹ ਅਸੀਂ ਇਕੱਤਰ ਕਰਕੇ ਭੇਜ ਰਹੇ ਹਾਂ ਸਾਰੇ ਇੱਥੋਂ। ਸਾਡੇ ਕਮ ਸੇ ਕਮ ਚਾਲੀ ਮੁਲਾਜ਼ਮ ਜਿਹੜੇ ਬੱਸ 'ਤੇ ਜਾ ਰਹੇ ਆ ਔਰ ਸਾਰੇ ਇੱਕ ਨੇ ਛੁੱਟੀ ਲਈ ਹੋਈ ਹੈ ਦੋ ਦਿਨ ਦੀ, ਔਰ ਇਹ ਉੱਥੇ ਸੰਘਰਸ਼ ਦੇ ਵਿੱਚ ਉਹ ਜਾ ਰਹੇ ਆ ਅਤੇ ਸਾਨੂੰ ਉਮੀਦ ਹੈ ਵੀ ਇੱਕ ਸਾਲ ਇਹ ਮੋਰਚਾ ਜਿੱਤ ਕੇ ਆਉਣ।
ਤੋ ਇਸ ਯੂਨੀਅਨ ਦੇ ਪ੍ਰਧਾਨ ਸਾਡੇ ਨਾਲ ਹੈ, ਜਿਨ੍ਹਾਂ ਨੇ ਕਿ ਬੜਾ ਸਹਿਯੋਗ ਕੀਤਾ ਹੈ, ਸਾਰੇ ਮੁਲਾਜ਼ਮਾਂ ਨੂੰ ਇਕੱਠਾ ਕੀਤਾ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚੋਂ ਇਹਨਾਂ ਨੇ ਅੱਗੇ ਲੱਗ ਕੇ ਇਸ ਦੀ ਅਗਵਾਈ ਕੀਤੀ। ਤੁਹਾਡਾ ਕੀ ਕਹਿਣਾ ਜੀ?
ਆ ਦੇਖੋ ਜੀ, ਜਿਹੜੇ ਆ ਮੋਦੀ ਸਾਹਿਬ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਜਿਹੜੇ ਪਾਸ ਕੀਤੇ ਆ, ਅਸੀਂ ਇਹ ਪ੍ਰਣ ਲੈ ਚੁੱਕੇ ਹਾਂ ਵੀ ਜਦੋਂ ਤੱਕ ਇਹ ਵਾਪਿਸ ਨਹੀਂ ਹੋਣਗੇ, ਅਸੀਂ ਉੱਥੇ ਕਿਸਾਨਾਂ ਦੇ ਨਾਲ ਅਸੀਂ ਦਿੱਲੀ ਹੀ ਉੱਥੇ ਰਹਾਂਗੇ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਵੀ ਚਾਹੇ ਵਿੱਤੀ ਸਹਾਇਤਾ ਹੈਗੀ ਹੈ, ਚਾਹੇ ਮਤਲਬ ਸਾਡੇ ਉੱਥੇ ਦਿੱਲੀ ਘੇਰਨ ਦੇ ਵਿੱਚ ਮਤਲਬ ਜਿੰਨੇ ਵੀ ਮਤਲਬ ਕਰਮਚਾਰੀ ਹੈ, ਸਾਰੇ ਉੱਥੇ ਰਹਿਣਗੇ।
ਜੀ, ਸਾਡੇ ਨਾਲ ਸਾਡੇ ਅਫੀਸਰ ਸਾਹਿਬਾਨ ਜ਼ਿਲ੍ਹੇ ਲੈਵਲ ਦੇ ਡੀਐਮਓ ਸਾਹਿਬ ਖੜੇ ਆ, ਇਹਨਾਂ ਦੇ ਵੀ ਵਿਚਾਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਕਹਿਣਾ ਚਾਹੋਗੇ ਸਰ ਤੁਸੀਂ?
ਦੇਖੋ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਅਸੀਂ ਹਰ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਹਾਂ। ਸਾਡਾ ਪੂਰਾ ਡਿਪਾਰਟਮੈਂਟ ਪੰਜਾਬ ਮੰਡੀ ਬੋਰਡ ਕਿਸਾਨਾਂ ਦੇ ਇਸ ਸੰਘਰਸ਼ ਦੇ ਵਿੱਚ ਨਾਲ ਖੜ੍ਹਾ ਹੈ ਅਤੇ ਇਹ ਜਿਹੜੇ ਕਾਨੂੰਨ ਹੈ, ਇਹ ਸਰਕਾਰ ਨੂੰ ਵਾਪਸ ਲੈਣੇ ਹੀ ਪੈਣਗੇ, ਕਿਉਂਕਿ ਕਿਸਾਨੀ ਹਿੱਤ 'ਚ ਨਹੀਂ ਹੈ। ਅਤੇ ਜੋ ਵੀ ਜਿਸ ਤਰ੍ਹਾਂ ਦੀ ਵੀ ਕਿਸਾਨਾਂ ਨੂੰ ਉੱਥੇ ਸਹਾਇਤਾ ਚਾਹੀਦੀ ਹੈ, ਉਹ ਅਸੀਂ ਪੂਰੀ ਤਰ੍ਹਾਂ ਨਾਲ ਉਹਨਾਂ ਨੂੰ ਸਹਾਇਤਾ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਸ਼ੁਕਰੀਆ ਜੀ।
ਤੇ ਸੈਕਟਰੀ ਸਾਹਿਬ, ਅ, ਵੱਡੀ ਪਹਿਲ ਕੀਤੀ ਗਈ ਹੈ ਨਾ ਤਨਖਾਹਾਂ, ਅ, ਮਤਲਬ ਬਠਿੰਡਾ, ਮੁਕਤਸਰ, ਕਿਹੜੇ ਕਿਹੜੇ ਜ਼ਿਲ੍ਹੇ ਆ ਜਿਨ੍ਹਾਂ ਨੇ ਇਹ ਆਪਦੀਆਂ ਜੇਬਾਂ ਚੋਂ ਤਨਖਾਹਾਂ ਜਿਹੜੀਆਂ ਲੈ ਕੇ ਸਮਾਨ ਲੈ ਕੇ ਜਾ ਰਹੇ ਆ ਤੇ ਨਾਲ ਛੁੱਟੀਆਂ ਵੀ ਲੈਤੀਆਂ ਸਰਕਾਰੀ।
ਬਿਲਕੁਲ ਜੀ, ਇਹਦੇ ਵਿੱਚ ਜਿਹੜਾ ਹੈਗਾ ਜੀ ਪਹਿਲ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ ਤੇ ਫਰੀਦਕੋਟ ਜ਼ਿਲ੍ਹੇ ਦੀਆਂ ਮਾਰਕੀਟ ਕਮੇਟੀਆਂ ਦੇ ਮੁਲਾਜ਼ਮਾਂ ਵੱਲੋਂ ਕੀਤੀ ਗਈ ਆ। ਮੈਂ ਇਹਨਾਂ ਸਾਰੇ ਮੁਲਾਜ਼ਮਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਆਪਦੀ ਕਿਰਤ ਕਮਾਈ ਵਿੱਚੋਂ ਪੈਸਾ ਤੇ ਆਪਦਾ ਕੀਮਤੀ ਸਮਾਂ ਕੱਢ ਕੇ ਜਿਹੜੇ ਇਹ ਦਿੱਲੀ ਅੰਦੋਲਨ ਵਿਖੇ ਜਾ ਰਹੇ ਨੇ। ਇਹ ਇੱਕ ਹੁਣ ਕਿਸਾਨ ਅੰਦੋਲਨ ਨਹੀਂ, ਇਹ ਜਨ ਅੰਦੋਲਨ ਬਣ ਚੁੱਕਿਆ ਤੇ ਹਰ ਇੱਕ ਵਰਗ ਦੇ ਲੋਕ ਜਿਹੜਾ ਹੈਗੇ ਇਹਦੇ ਵਿੱਚ ਹਿੱਸਾ ਪਾ ਰਹੇ ਆ ਤੇ ਅਸੀਂ ਵੀ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਉਹਨਾਂ ਨਾਲ ਹਰ ਇੱਕ ਪੱਖੋਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜੇ।
ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਇੱਕ ਵਾਰੀ ਫੇਰ ਅਸੀਂ, ਸਮਾਨ ਆ ਜਿਹੜਾ ਇਹ ਦਿੱਲੀ ਕਿਸਾਨਾਂ ਲਈ ਜਿਹੜਾ ਮਾਰਕੀਟ ਕਮੇਟੀ ਜਿੰਨੀਆਂ ਬਠਿੰਡਾ, ਮੁਕਤਸਰ, ਫਿਰੋਜ਼ਪੁਰ ਆਪਦੀਆਂ ਤਨਖਾਹਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ, ਇੱਕ ਇੱਕ ਮਹੀਨੇ ਦੀ ਤਨਖਾਹ ਇਕੱਠੀ ਕਰਕੇ ਤੇ ਉਹ ਇਹ ਸਮਾਨ ਖਰੀਦ ਕੇ ਕਿਸਾਨਾਂ ਲਈ ਲੈ ਕੇ ਜਾ ਰਿਹਾ ਤੇ ਉੱਥੇ ਉਹਨਾਂ ਦੀ ਸੇਵਾ ਵੀ ਕੀਤੀ ਜਾਊਗੀ। ਘਿਓ, ਕੰਬਲ।
ਬਾਜ।
ਦਿੱਲੀ ਜਾ ਰਹੇ ਤੁਹਾਨੂੰ ਦਿੱਲੀ ਲਾਈਵ ਦਿਖਾਵਾਂਗੇ ਕਿਸਾਨਾਂ ਦਾ ਤੇ ਦੋ ਹਜ਼ਾਰ ਦੇਖੀਆਂ ਤੁਸੀਂ ਲਾਈਵ ਦੇਖਿਆ ਨੌ Punjab News.
ਇੱਧਰ ਦੇ ਛੋਟੇ ਲਾਲ।